ਇਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਰਹਿਣੀ ਹੈ। ਅਸੀਂ ਮਹੀਨਾ ਇੱਕ ਇੱਥੇ ਟਿਕਾਂਗੇ ਮੱਕੜ ਸਾਹਿਬ, ਲੋਕਾਂ ਨੂੰ ਸੁੱਕੀ ਰਸਦ ਜੋ ਜੋ ਮਤਲਬ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜੂ ਤੇ ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਆਪਾਂ ਸਾਰੇ ਚੜ੍ਹਦੀ ਕਲਾ ਵਾਲੇ ਲੋਕ ਆ, ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਾ ਭਾਜੀ, ਤਕੜੇ ਹੋ ਕੇ ਤਕੜੇ ਹੋ ਜਾਓ।
ਜਿੰਨਾ ਹੋਇਆ ਮੈਂ ਕਰੂੰਗਾ, ਜਿੰਨਾ ਹੋਇਆ ਮੈਂ ਕਰੂੰਗਾ। ਇਹਨਾਂ ਵੀ ਸਾਨੂੰ ਪੁੱਛਿਆ ਵੀ, ਇਹਨਾਂ ਨੂੰ ਵੀ ਕਿਹਾ ਸੀ ਪੈਸਾ ਕੇ ਕੋਈ ਨਹੀਂ ਲੈਂਦੇ, ਤੁਸੀਂ ਸੇਵਾ ਪਹੁੰਚਾ ਦਿਓ, ਤੁਹਾਡੇ ਕੱਲਾ ਕੱਲਾ ਇੱਕ ਇੱਕ ਦਾਣਾ ਤੁਹਾਡਾ ਕਣਕ ਦਾ ਲੋਕਾਂ ਦੇ ਘਰਾਂ 'ਚ ਪਹੁੰਚਾਵਾਂਗੇ। ਅਸੀਂ ਇਹ ਸੇਵਾ ਕਰ ਸਕਦੇ। ਮਦਰੇ ਦੇ ਕੱਲ ਟੈਨਸ਼ਨ ਦਾ ਮਤਲਬ ਮਰਨ ਵਾਲੇ ਹੋਏ ਸੀ, ਡਾਕਟਰ ਸੱਦੇ ਆ, ਆਪ ਸੇਵਾ ਕਰਨ ਡਿਆ। ਘਰ ਦੀ ਟੈਨਸ਼ਨ ਹੈ, ਬਾਲੇ ਛੱਤਾਂ। ਮੈਂ ਉਹਨੂੰ ਕਿਹਾ ਮੈਂ ਯਾਰ ਮੈਂ ਤੇਰੀ ਛੱਤ ਵੀ ਪਵਾ ਕੇ ਦਊਂ, ਕੋਈ ਗੱਲ ਨਹੀਂ। ਮਾਤਾ ਦੀ ਲੱਤ ਟੁੱਟੀ ਆ, ਇੱਕ ਨੂੰ ਪੋਲੀਓ ਸੀ, ਮਤਲਬ ਫਿਰ ਵੀ ਇਹ ਲੋਕ ਸੇਵਾ ਕਰ ਰਹੇ ਇੱਥੇ। ਰੋਬਿਨ ਦੇ ਮਦਰ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚੋਂ। ਆ ਹੁਣ ਛੁੱਟੀ ਕਰਾਈ ਉਹਨੇ, ਗੂਗਲ ਪੇ ਉੱਤੇ ਬਿੱਲ ਦਿੱਤਾ ਉਹਨੇ। ਇਹ ਹਾਲਾਤ ਲੋਕਾਂ ਦੇ ਅੱਜ ਦੇ ਘਰ ਰਾਸ਼ਨ ਰਖਾਇਆ। ਲੋਕ ਸਾਡੇ ਕੋਲ ਸਮਾਨ ਮੰਗਦੇ ਨੇ ਤਾਂ ਸਾਡੇ ਗਲ ਪੈਣ ਤੱਕ ਵੀ ਜਾਂਦੇ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਜੁੱਤੀਆਂ ਵੀ ਮਾਰ ਲੈਣ, ਮਤਲਬ ਇਹ ਸਾਨੂੰ ਲਿਖਾਉਂਦੇ ਨੇ, ਅਗਲੇ ਦਿਨ ਮਤਲਬ ਅਸੀਂ ਲਿਆ ਕੇ ਦਿੰਨੇ ਆ।
ਤੁਸੀਂ
ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਹਲ ਪੈ ਜਾਂਦੀ, ਹੁਣੇ ਦੋ, ਹੁਣੇ ਦੋ। ਮਤਲਬ ਇਹ ਹਾਲਾਤ ਬਣੇ ਨੇ ਯਾਰ ਇਹਨਾਂ ਲੋਕਾਂ ਦੇ, ਇਹ ਹਾਲਾਤ ਬਣੇ ਨੇ ਇਹਨਾਂ ਲੋਕਾਂ ਦੇ।
ਅੰਮ੍ਰਿਤਸਰ ਦੇ ਇਸ ਸਫਾਈ ਸੇਵਕ ਯੂਨੀਅਨ ਜਿਹੜੀ ਹੈ ਕਾਰਪੋਰੇਸ਼ਨ ਦੀ, ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਾਸ਼ਨ ਤਾਂ ਦਿੱਤਾ ਹੀ ਦਿੱਤਾ, ਇਹ ਕਿਹਾ ਕਿ ਸਾਡੀ ਤਨਖਾਹ ਚੋਂ ਪੈਸਾ ਕੱਟ ਕੇ ਉਹ ਰਿਲੀਫ ਫੰਡ 'ਚ ਦੇ ਦਿਓ ਤੇ ਸਾਨੂੰ ਤਨਖਾਹ ਪੈਸੇ ਕੱਟ ਕੇ ਦੇ ਦਿਆ ਜੀ।
ਦੇਸ਼ ਦੇ ਵਿੱਚ ਕਿਤੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਆਪੱਤੀ ਆਉਂਦੀ ਹੈ ਤੇ ਸਭ ਨਾਲੋਂ ਪਹਿਲੇ ਜਾ ਕੇ ਪੰਜਾਬੀ ਖੜ੍ਹਦੇ ਸੀ। ਅੱਜ ਪੰਜਾਬ ਦੇ ਨਾਲ ਇੰਨਾ ਕੋਈ ਲੋਕਾਂ ਨੇ ਨਾ ਕਿਸੇ ਨੇ ਅੱਗੇ ਆ ਕੇ ਬੋਲਿਆ ਕੁਝ, ਨਾ ਕਿਸੇ ਕਿਸੇ ਰਾਜੇ ਨੇ ਵੀ ਨਹੀਂ, ਮਗਰ ਪੰਜਾਬ ਆਪਣੇ ਪੈਰਾਂ ਤੇ ਸਟੈਂਡ ਸੀ, ਆਪਣੇ ਪੈਰਾਂ ਤੇ ਹੀ ਸਟੈਂਡ ਹੋ ਕੇ ਦਿਖਾਏਗਾ।
ਹੂੰ ਤੁਹਾਡੇ ਨਾਲ ਉਹ ਵੀ ਲੋਕ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸੀਵਰਾਂ 'ਚ ਵੜ ਕੇ ਸੀਵਰ ਸਾਫ਼ ਕਰਦੇ ਆ ਜਾਂ ਸਵੇਰੇ ਸਫਾਈ ਕਰਦੇ ਹੋ, ਤੁਹਾਡੇ ਉਹ ਨਾਲ ਨੇ?
ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟੋਟਲ ਪੰਜ ਹਜ਼ਾਰ ਤੋਂ ਵੱਧ ਮੁਲਾਜ਼ਮ ਆ ਜਿਹੜਾ ਸ਼ਹਿਰ ਦੇ ਗੁਰੂ ਨਗਰੀ ਦੀ ਸੇਵਾ ਦੇ ਵਿੱਚ ਹਾਜ਼ਰ ਆ, ਜਿਸ ਦੇ ਵਿੱਚ ਅਠਾਰਾਂ ਸੌ ਸਫਾਈ ਸੇਵਕ ਆ, ਅੱਠ ਸੌ ਸੀਵਰਮੈਨ ਆ, ਜਿ- ਜਿਸ ਤੋਂ ਢਾਈ ਸੌ ਤੋਂ ਵੱਧ, ਤਿੰਨ ਸੌ ਤੋਂ ਵੱਧ ਜਾਣੀ ਕਿ ਸਾਡੇ ਡਰਾਈਵਰ ਨੇ ਜਿਹੜੇ ਅਫਸਰਾਂ ਦੇ ਨਾਲ ਚੱਲਦੇ ਨੇ, ਜਿਹੜੇ ਗਾਰਬੇਜ ਉਠਾਉਂਦੇ ਨੇ। ਕਰੋਨਾ ਕਾਲ ਵੀ ਅਸੀਂ ਛਾਤੀ ਤੇ ਹੰਢਾਇਆ, ਅਸੀਂ ਡੋਲਣ ਵਾਲੇ ਨਹੀਂ ਗੇ। ਹੁਣ ਵੀ ਜਦੋਂ ਪਾਣੀ ਲੱਥੇਗਾ, ਜਿਹੜੇ ਵੀ ਪਿੰਡ 'ਚ ਜਿਹੜੀ ਵੀ ਸੇਵਾ ਲੱਗੇਗੀ ਤਨ ਤੇ ਕਰਕੇ ਦਿਖਾਵਾਂਗੇ।
ਕੋਈ ਪੈਸਾ ਲਏ ਬਿਨਾਂ?
ਬਿਲਕੁਲ ਨਹੀਂ ਜੀ, ਪੈਸੇ ਨਾ ਪਹਿਲੇ ਕਦੀ ਲਿੱਤੇ ਨਾ ਕਦੀ ਉਸ ਮਾਲਕ ਕੋਲ ਮੰਗਾਂਗੇ।
ਵਾਹ। ਤੁਸੀਂ ਤਨਖਾਹ ਵੀ ਕਹਿ ਰਹੇ ਹੋ ਕਿ ਆਪਦੀ ਕੁਛ ਹਿੱਸਾ ਤਨਖਾਹ ਦਾ ਸਾਰਿਆਂ ਨੇ ਛੱਡਤੀ।
ਹਾਂਜੀ, ਅਸੀਂ ਇੱਕ ਨਾ ਪੈਨਲ ਨਾ ਬਣਾਇਆ ਵਾ। ਕੱਲ੍ਹ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ। ਜ਼ਬਰਦਸਤੀ ਨਹੀਂ ਅਸੀਂ ਕਿਸੇ ਕੋ ਮੁਲਾਜ਼ਮ ਕੋ ਪੈਸੇ ਕੱਟਣੇ ਤੇ ਨਾ ਅਸੀਂ ਕੱਟੇ ਆ। ਜਿਹਦਾ ਦਿਲ ਕਰਦਾ ਵੀ ਅਸੀਂ ਪੈਸੇ ਆਪਣੀ ਤਨਖਾਹ ਚੋਂ ਕਟਾਣੇ ਆ, ਉਹ ਬੰਦਾ ਸਾਨੂੰ ਆ ਕੇ ਨਾਂ ਲਿਖਾਈ ਜਾ ਰਿਹਾ।
ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਸਭ ਤੋਂ ਪਹਿਲਾਂ ਆ ਕੇ ਮੁਹਿੰਮ ਚਲਾਈ ਆ। ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ, ਪਰ ਧੰਨਵਾਦ ਤੁਹਾਡਾ ਸਾਰੇ, ਮੇਰੇ ਕੋਲ ਨਹੀਂ ਬੋਲਿਆ ਜਾਣਾ।
ਇਹ ਪੰਜਾਬ ਹੈ ਤੇ ਪੰਜਾਬ ਦੀ ਧਰਤੀ ਤੇ ਸਾਨੂੰ ਗੁੜ੍ਹਤੀ ਗੁਰੂਆਂ ਦੀ, ਯੋਧਿਆਂ ਦੀ ਹੈ। ਇਹ ਮੈਂ ਤਾਂ ਕਹਿ ਰਿਹਾ ਕਿ ਅਕਸਰ ਬਿਪਤਾ ਪਈ ਤੇ ਵੱਡੇ ਘਰਾਂ ਵੱਲ, ਵੱਡੇ ਲੋਕਾਂ ਵੱਲ ਜਾਂ ਅਸੀਂ ਜੋ ਫਿਲਮ ਸਟਾਰ ਜਾਂ ਸਾਡੇ ਐਕਟਰਸ, ਗਾਇਕ ਜੋ ਕੰਟਰੀਬਿਊਟ ਕਰ ਰਹੇ, ਉਹਨਾਂ ਦੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਮੈਂ ਵੀ ਲਿਆ ਰਿਹਾ। ਏਪੀ ਢਿੱਲੋਂ ਸਾਹਿਬ, ਕਰਨ ਔਜਲਾ, ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਪਰ ਕਹਿੰਦੇ ਆ ਕਿ ਜੇ ਕੋਈ ਤਿਣਕਾ ਮਾਤਰ ਵੀ ਉਹ ਬੰਦਾ ਮਦਦ ਕਰੇ ਨਾ ਜਿਹੜਾ ਪੂਰਾ ਸੂਰਾ ਹੈ, ਜਿਨ੍ਹਾਂ ਦੇ ਘਰਾਂ 'ਚ ਆਪ ਉਨੀ ਕੁ ਰੋਟੀ ਪੱਕਦੀ ਹੈ, ਉਹ ਉੱਠ ਕੇ ਆਉਣ ਤੇ ਕਹਿਣ ਅਸੀਂ ਸਭ ਕੁਝ ਦਿੱਤਾ, ਅਸੀਂ ਨਾਲ ਖੜੇ ਹਾਂ, ਤਾਂ ਇਹ ਬਹੁਤ ਵੱਡੀ ਗੱਲ ਹੈ। ਇਹ ਅਸਲ ਪੰਜਾਬ ਦੀ ਤਸਵੀਰ ਹੈ। ਪੂਰੇ ਪੰਜਾਬ ਦੇ ਵਿੱਚ ਤੁਹਾਡੇ ਘਰਾਂ ਤੱਕ ਜੋ ਤੁਸੀਂ ਰੋਜ਼ਮਰਾ ਦਾ ਪਾਣੀ ਵਰਤਦੇ ਹੋ, ਤੁਸੀਂ ਬਾਥਰੂਮ ਜਾਂਦੇ ਹੋ, ਤੁਸੀਂ ਕਦੇ ਦੇਖਿਆ ਹੋਣਾ ਸੀਵਰ ਸਾਫ਼ ਕਰਨ ਵਾਲੇ ਵੀਰ ਆਪਦੀ ਜਾਨ ਤੇ ਖੇਡ ਕੇ ਸੀਵਰਾਂ ਦੇ ਵਿੱਚ ਵੜ ਕੇ, ਹੁਣ ਘਟਿਆ ਪਰ ਅਜੇ ਵੀ ਬੰਦ ਨਹੀਂ ਹੋਇਆ। ਸਾਰੀ ਉਮਰ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਨੇ ਇਹ ਸੇਵਾ ਨਿਭਾ ਕੇ ਆ ਜਿਹੜੇ ਏਡੇ ਏਡੇ ਸ਼ਹਿਰ ਪਿੰਡ ਸਾਡੇ ਚੱਲੀ ਜਾਂਦੇ ਨਾ, ਉਹ ਵਾਲਮੀਕ ਭਾਈਚਾਰਾ ਸਾਡਾ, ਸਫਾਈ ਸੇਵਕ ਯੂਨੀਅਨਾਂ, ਸਫਾਈ ਕਰਮਚਾਰੀ ਵੀਰ ਜਿਹੜੇ ਤੁਹਾਡੇ ਸੁੱਤੇ ਪਿਆਂ ਤੇ, ਜਦੋਂ ਅਸੀਂ ਸੁੱਤੇ ਪਏ ਹੁੰਦੇ ਆ ਤੜਕੇ ਚਾਰ ਵਜੇ ਸੜਕਾਂ ਤੇ ਸਫਾਈ ਕਰਕੇ ਔਰ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਉਹ ਪਾਲਦੇ ਨੇ। ਸੌਖਾ ਨਹੀਂ ਹੈ ਇਹ ਕੰਮ। ਤੇ ਪੀੜ੍ਹੀ ਦਰ ਪੀੜ੍ਹੀ ਅੰਮ੍ਰਿਤਸਰ ਦੇ ਇਸ ਸਫਾਈ ਸੇਵਕ ਯੂਨੀਅਨ ਜਿਹੜੀ ਹੈ ਕਾਰਪੋਰੇਸ਼ਨ ਦੀ, ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਰਾਸ਼ਨ ਤਾਂ ਦਿੱਤਾ ਹੀ ਦਿੱਤਾ, ਇਹ ਕਿਹਾ ਕਿ ਸਾਡੀ ਤਨਖਾਹ ਚੋਂ ਪੈਸਾ ਕੱਟ ਕੇ ਉਹ ਰਿਲੀਫ ਫੰਡ 'ਚ ਦੇ ਦਿਓ ਤੇ ਸਾਨੂੰ ਤਨਖਾਹ ਪੈਸੇ ਕੱਟ ਕੇ ਦੇ ਦਿਆ ਜੀ। ਆਸ਼ੂ ਜੀ ਇਹਨਾਂ ਦੇ ਪ੍ਰਧਾਨ ਨੇ ਇੱਥੋਂ ਦੇ, ਮੰਨਾ ਜੀ ਨਾਲ ਖੜੇ ਆ, ਗੱਲਬਾਤ ਕਰਾਂਗੇ। ਆਸ਼ੂ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ।
ਜੈ ਹੋ ਜੀ, ਧੰਨਵਾਦ। ਗੁਰੂ ਪੀਰਾਂ ਪੈਗੰਬਰਾਂ ਦੀ ਧਰਤੀ ਏ ਪੰਜਾਬ ਸਾਡਾ, ਸਾਡੀ ਜਿਹੜੀ ਧਰਤੀ ਏ ਪੰਜਾਬ, ਇਹ ਯੋਧਿਆਂ ਦੀ ਧਰਤੀ ਕਹਾਉਂਦੀ ਹੈ।
ਹੂੰ
ਅੱਜ ਮੰਨ ਲਿਆ ਵੀ ਪੰਜਾਬ ਤੇ ਇੱਕ ਆਫਤ ਆ ਗਈ ਆ। ਅੱਜ ਸਭ ਨਾਲੋਂ ਪਹਿਲੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਵੀ ਤਰ੍ਹਾਂ ਦੀ ਕੋਈ ਵੀ ਆਪੱਤੀ ਆਉਂਦੀ ਹੈ ਤੇ ਸਭ ਨਾਲੋਂ ਪਹਿਲੇ ਜਾ ਕੇ ਪੰਜਾਬੀ ਖੜ੍ਹਦੇ ਸੀ। ਅੱਜ ਪੰਜਾਬ ਦੇ ਨਾਲ ਇੰਨਾ ਕੋਈ ਲੋਕਾਂ ਨੇ ਨਾ ਕਿਸੇ ਨੇ ਅੱਗੇ ਆ ਕੇ ਬੋਲਿਆ ਕੁਝ, ਨਾ ਕਿਸੇ ਕਿਸੇ ਰਾਜੇ ਨੇ ਵੀ ਨਹੀਂ, ਮਗਰ ਪੰਜਾਬ ਆਪਣੇ ਪੈਰਾਂ ਤੇ ਸਟੈਂਡ ਸੀ, ਆਪਣੇ ਪੈਰਾਂ ਤੇ ਹੀ ਸਟੈਂਡ ਹੋ ਕੇ ਦਿਖਾਏਗਾ।
ਹੂੰ
ਇੱਥੋਂ ਦੇ ਲੋਕਾਂ 'ਚ, ਇੱਥੋਂ ਦੇ ਮਾਵਾਂ 'ਚ, ਇੱਥੋਂ ਦੀਆਂ ਭੈਣਾਂ 'ਚ ਬਹੁਤ ਹੌਸਲਾ ਹੈਗਾ।
ਤੁਹਾਡੇ ਤੁਸੀਂ ਵੀਡੀਓਜ਼ ਦੇਖੀਆਂ ਤਾਂ ਇੱਕ ਦਰਦ ਮਹਿਸੂਸ ਹੋਇਆ, ਭਾਵੇਂ ਕਿ ਤੁਹਾਡੇ ਚੋਂ ਜ਼ਿਆਦਾਤਰ ਲੋਕ ਉਹ ਨੇ ਜਿਨ੍ਹਾਂ ਦੇ ਆਪਣੇ ਪਰਿਵਾਰ ਪੂਰੇ ਸੂਰੇ ਪਲਦੇ ਆ।
ਜ਼ਰੂਰ ਜੀ, ਅੱਜ ਮੈਂ ਤੁਹਾਡੀਆਂ ਦੇਖਦਾ ਰੋਜ਼ ਬਾਈਟਾਂ, ਤੁਸੀਂ ਘਰ ਘਰ ਲੋਕਾਂ ਦੇ ਤੁਸੀਂ ਇੱਕ ਕੋਠਾ ਦਿਖਾਇਆ ਵੀ ਜਿਹੜਾ ਚੋਣ ਦਾ ਸੀ ਤੇ ਬਾਲੇ ਵਾਲੀ ਛੱਤ ਤੇ ਮੰਜੇ ਡਾਹ ਕੇ ਪਰਿਵਾਰ ਬੈਠਾ ਦਾ ਸੀ ਤੇ ਉਹ ਰੋ ਪਏ ਭਾਜੀ ਹੋਰੀ ਵੀ ਕਹਿੰਦੇ ਸਾਨੂੰ ਕਿਸੇ ਨੇ ਆਂਢ ਗੁਆਂਢ ਨੇ ਵੀ ਨਹੀਂ ਕਿਹਾ ਵੀ ਤੁਸੀਂ ਪੱਕੇ ਕੋਠੇ ਤੇ ਆ ਜਾਓ। ਤੇ ਉਹ ਮੂਵੀ ਵੇਖ ਕੇ ਮੇਰੀ ਵਾਈਫ ਪ੍ਰਭਾਵਿਤ ਹੋ ਗਈ, ਮੇਰੀ ਬੇਟੀ ਆ, ਤੇ ਮੈਂ ਅਸੀਂ ਘਰੋਂ ਇੱਕ ਸਲਾਹ ਬਣਾਈ ਆਪਣੀ ਟੀਮ ਦੇ ਨਾਲ ਪੂਰੀ, ਜਿਹੜੀ ਸਾਡੀ Municipal Youth Employees Federation team ਹੈ, ਅੰਮ੍ਰਿਤਸਰ ਨਗਰ ਨਿਗਮ ਵਾਸਤੇ ਕੰਮ ਕਰਦੀ। ਅਸੀਂ ਫਿਰ ਆਪਸ 'ਚ ਸਾਰੇ ਵੀਰਾਂ ਨੇ ਸਲਾਹ ਕੀਤੀ ਵੀ ਕਿਉਂ ਨਾ ਅਸੀਂ ਵੀ ਕੁਝ ਕੀਤਾ ਜਾਵੇ, ਤੇ ਜੋ ਜੋ ਕਿਸੇ ਕੋਲ ਤਿਲ ਫੁੱਲ ਬਣਦਾ ਸੀ ਉਹ ਆਪਸ 'ਚ ਅਸੀਂ ਕਲੈਕਟ ਕਰਕੇ ਅੱਜ ਇੱਥੇ ਸੇਵਾ ਕਰਨ ਆਏ ਹਾਂ।
ਤੁਸੀਂ ਤਨਖਾਹ ਵੀ ਕਹਿ ਰਹੇ ਹੋ ਕਿ ਆਪਦੀ ਕੁਛ ਹਿੱਸਾ ਤਨਖਾਹ ਦਾ ਸਾਰਿਆਂ ਨੇ ਛੱਡਤੀ।
ਹਾਂਜੀ, ਅਸੀਂ ਇੱਕ ਨਾ ਪੈਨਲ ਨਾ ਬਣਾਇਆ ਵਾ। ਕੱਲ੍ਹ ਸਾਡੀ ਕਮੇਟੀ ਦੀ ਮੀਟਿੰਗ ਹੋਈ ਸੀ। ਜ਼ਬਰਦਸਤੀ ਨਹੀਂ ਅਸੀਂ ਕਿਸੇ ਕੋ ਮੁਲਾਜ਼ਮ ਕੋ ਪੈਸੇ ਕੱਟਣੇ ਤੇ ਨਾ ਅਸੀਂ ਕੱਟੇ ਆ। ਜਿਹਦਾ ਦਿਲ ਕਰਦਾ ਵੀ ਅਸੀਂ ਪੈਸੇ ਆਪਣੀ ਤਨਖਾਹ ਚੋਂ ਕਟਾਣੇ ਆ, ਉਹ ਬੰਦਾ ਸਾਨੂੰ ਆ ਕੇ ਨਾਂ ਲਿਖਾਈ ਜਾ ਰਿਹਾ।
ਹੂੰ
ਅਸੀਂ ਉਹਦੀ ਇੱਕ ਲਿਸਟ ਤਿਆਰ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਜਿਹੜੇ ਉਹਨਾਂ ਨੂੰ ਸੌਂਪੀ ਜਾਏਗੀ ਤੇ ਉਹ ਜਿੰਨੇ ਪੈਸੇ ਦਾ ਚੈੱਕ ਮਿਲੇਗਾ ਉਹ ਮਾਨਯੋਗ ਡੀਸੀ ਸਾਹਿਬ ਨੂੰ ਸੌਂਪਿਆ ਜਾਏਗਾ।
ਤੁਹਾਡੇ ਨਾਲ ਉਹ ਵੀ ਲੋਕ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਸੀਵਰਾਂ 'ਚ ਵੜ ਕੇ ਸੀਵਰ ਸਾਫ਼ ਕਰਦੇ ਆ ਜਾਂ ਸਵੇਰੇ ਸਫਾਈ ਕਰਦੇ ਹੋ, ਤੁਹਾਡੇ ਉਹ ਨਾਲ ਨੇ?
ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟੋਟਲ ਪੰਜ ਹਜ਼ਾਰ ਤੋਂ ਵੱਧ ਮੁਲਾਜ਼ਮ ਆ ਜਿਹੜਾ ਸ਼ਹਿਰ ਦੇ ਗੁਰੂ ਨਗਰੀ ਦੀ ਸੇਵਾ ਦੇ ਵਿੱਚ ਹਾਜ਼ਰ ਆ, ਜਿਸ ਦੇ ਵਿੱਚ ਅਠਾਰਾਂ ਸੌ ਸਫਾਈ ਸੇਵਕ ਆ, ਅੱਠ ਸੌ ਸੀਵਰਮੈਨ ਆ, ਜਿ- ਜਿਸ ਤੋਂ ਢਾਈ ਸੌ ਤੋਂ ਵੱਧ, ਤਿੰਨ ਸੌ ਤੋਂ ਵੱਧ ਜਾਣੀ ਕਿ ਸਾਡੇ ਡਰਾਈਵਰ ਨੇ ਜਿਹੜੇ ਅਫਸਰਾਂ ਦੇ ਨਾਲ ਚੱਲਦੇ ਨੇ, ਜਿਹੜੇ ਗਾਰਬੇਜ ਉਠਾਉਂਦੇ ਨੇ, ਸੀਵਰ ਜੈਟਿੰਗ ਮਸ਼ੀਨਾਂ ਨੇ ਸਾਡੇ ਕੋਲ। ਉਸ ਤੋਂ ਇਲਾਵਾ ਪਾਣੀ ਵਾਲੇ ਟੈਂਕਰ ਚੱਲਦੇ ਨੇ ਸਾਡੇ ਵੀ। ਤਾਤੇ ਰਹੇ ਨੇ, ਕਰੋਨਾ ਕਾਲ ਵੀ ਅਸੀਂ ਛਾਤੀ ਤੇ ਹੰਢਾਇਆ, ਅਸੀਂ ਡੋਲਣ ਵਾਲੇ ਨਹੀਂ ਗੇ। ਹੁਣ ਵੀ ਜਦੋਂ ਪਾਣੀ ਲੱਥੇਗਾ, ਜਿਹੜੇ ਵੀ ਪਿੰਡ 'ਚ ਜਿਹੜੀ ਵੀ ਸੇਵਾ ਲੱਗੇਗੀ ਤਨ ਤੇ ਕਰਕੇ ਦਿਖਾਵਾਂਗੇ।
ਕੋਈ ਪੈਸਾ ਲਏ ਬਿਨਾ?
ਬਿਲਕੁਲ ਨਹੀਂ ਜੀ, ਪੈਸੇ ਨਾ ਪਹਿਲੇ ਕਦੀ ਲਿੱਤੇ ਨਾ ਕਦੀ ਉਸ ਮਾਲਕ ਕੋਲ ਮੰਗਾਂਗੇ।
ਵਾਹ,
ਤਨਖਾਹ ਲੈ ਰਹੇ ਹਾਂ, ਗੁਰੂ ਘਰ ਦੀ ਸੇਵਾ ਕਰ ਰਹੇ ਹਾਂ, ਸ਼ਹਿਰ ਦੀ ਨੌਕਰੀ ਕਰ ਰਹੇ ਹਾਂ, ਸਰਕਾਰ ਦਾ ਕੰਮ ਕਰਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਹੈਗੇ। ਜਦ ਵੀ ਸ਼ਹਿਰ ਦੇ ਉੱਤੇ ਮਹਾਰਾਜ ਇਹੋ ਜਿਹੀ ਆਪੱਤੀ ਕਦੀ ਲਿਆਵੇ ਨਾ, ਕਿਉਂਕਿ ਗਰੀਬ ਰੁੱਲ ਗਿਆ ਵਾ, ਬਸ
ਮਹਾਰਾਜ
ਰੁੱਲ ਗਿਆ।
ਬਹੁਤ
ਬਹੁਤ ਬਹੁਤ ਧੰਨਵਾਦ। ਧੰਨਵਾਦ ਭਾਜੀ, ਮੈਂ ਤੇ ਇਹਨਾਂ ਦੇ ਪੈਰੀ ਫੜਦਾ, ਇਹਨਾਂ ਤੋਂ ਸਿੱਖਿਆ ਹੀ ਲੈ ਲਓ ਯਾਰ ਸਾਰੇ। ਕੋਟਣ ਕੋਟ ਧੰਨਵਾਦ, ਤੁਸੀਂ ਮੇਰੇ ਤੇ ਭਰੋਸਾ ਕੀਤਾ ਤੇ ਲੋਕਾਂ ਦਾ ਸਾਥ ਦਿੱਤਾ। ਇਸ ਤੋਂ ਬਾਅਦ ਵੀ ਲੋਕਾਂ ਨੂੰ ਲੋੜ ਰਹਿਣੀ ਹੈ, ਅਸੀਂ ਮਹੀਨਾ ਇੱਕ ਇੱਥੇ ਟਿਕਾਂਗੇ ਮੱਕੜ ਸਾਹਿਬ। ਲੋਕਾਂ ਨੂੰ ਸੁੱਕੀ ਰਸਦ ਜੋ ਜੋ ਮਤਲਬ ਪੱਕਣੀ ਵੀ ਰੋਟੀ ਲੋਕਾਂ ਦੇ ਘਰ ਸ਼ੁਰੂ ਹੋ ਜੂ ਤੇ ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਸਭ ਤੋਂ ਪਹਿਲਾਂ ਆ ਕੇ ਮੁਹਿੰਮ ਚਲਾਈ ਆ। ਤੁਹਾਨੂੰ ਵੀ ਲੋਕ ਬੜੀਆਂ ਗੱਲਾਂ ਕਰਦੇ ਹੋਣਗੇ, ਪਰ ਧੰਨਵਾਦ ਤੁਹਾਡਾ ਸਾਰੇ, ਮੇਰੇ ਕੋਲ ਨਹੀਂ ਬੋਲਿਆ ਜਾਣਾ।
ਤਕੜੇ ਤਕੜੇ ਚੜ੍ਹਦੀ ਕਲਾ ਵਾਲੇ ਆ ਆਪਾਂ, ਆਪਾਂ ਸਾਰੇ ਚੜ੍ਹਦੀ ਕਲਾ ਵਾਲੇ ਲੋਕ ਆ। ਸੁੱਖ ਦਾ ਸੁਨੇਹਾ ਆਊਗਾ ਔਰ ਤੁਸੀਂ ਰੋਣਾ ਨਹੀਂ ਮੰਨਾ ਭਾਜੀ, ਤਕੜੇ ਹੋ ਕੇ ਤਕੜੇ ਹੋ ਜਾਓ,
ਜਿੰਨਾ ਹੋਇਆ ਮੈਂ ਕਰੂੰਗਾ, ਜਿੰਨਾ ਹੋਇਆ ਮੈਂ ਕਰੂੰਗਾ। ਇਹਨਾਂ ਵੀ ਸਾਨੂੰ ਪੁੱਛਿਆ ਵੀ, ਇਹਨਾਂ ਨੂੰ ਵੀ ਕਿਹਾ ਸੀ ਪੈਸਾ ਕਿਸੇ ਕੋਲ ਨਹੀਂ ਲੈਂਦੇ, ਤੁਸੀਂ ਸੇਵਾ ਪਹੁੰਚਾ ਦਿਓ, ਤੁਹਾਡੀ ਕੱਲਾ ਕੱਲਾ ਇੱਕ ਇੱਕ ਦਾਣਾ ਤੁਹਾਡਾ ਕਣਕ ਦਾ ਲੋਕਾਂ ਦੇ ਘਰਾਂ 'ਚ ਪਹੁੰਚਾਵਾਂਗੇ। ਅਸੀਂ ਇਹ ਸੇਵਾ ਕਰ ਸਕਦੇ।
ਤਕੜੇ ਹੋਣ ਦੀ ਲੋੜ ਹੈ, ਤੁਸੀਂ ਵੀ ਤਕੜੇ ਰਹੋ। ਆਪਾਂ ਇਹ ਇਸ ਵੇਲੇ ਢਹਿੰਦੀ ਕਲਾ ਦੀ ਗੱਲ ਹੀ ਨਹੀਂ ਕਰਨੀ, ਚੜ੍ਹਦੀ ਕਲਾ ਦਾ ਸੁਨੇਹਾ, ਚੜ੍ਹਦੀ ਕਲਾ ਦੀ ਗੱਲ ਕਰੋ। ਇਹ ਵੀਰ ਚੜ੍ਹਦੀ ਕਲਾ ਦਾ ਸੁਨੇਹਾ ਲੈ ਕੇ ਆਏ ਆ।
ਇੱਥੇ ਮੁੰਡਾ ਖੜਾ ਵਾ
ਹੂੰ
ਮਦਰੇ ਦੇ ਕੱਲ ਟੈਨਸ਼ਨ ਦਾ ਮਤਲਬ ਮਰਨ ਵਾਲੇ ਹੋਏ ਸੀ, ਡਾਕਟਰ ਸੱਦੇ ਆ, ਆਪ ਸੇਵਾ ਕਰਨ ਡਿਆ। ਘਰ ਦੀ ਟੈਨਸ਼ਨ ਹੈ, ਬਾਲੇ ਛੱਤਾਂ। ਮੈਨੂੰ ਕਿਹਾ ਮੈਂ ਯਾਰ ਮੈਂ ਤੇਰੀ ਛੱਤ ਵੀ ਪਵਾ ਕੇ ਦਊਂ, ਕੋਈ ਗੱਲ ਨਹੀਂ। ਮਾਤਾ ਦੀ ਲੱਤ ਟੁੱਟੀ ਆ, ਇੱਕ ਨੂੰ ਪੋਲੀਓ ਸੀ, ਮਤਲਬ ਫਿਰ ਵੀ ਇਹ ਲੋਕ ਸੇਵਾ ਕਰ ਰਹੇ। ਇੱਥੇ ਰੋਬਿਨਾਂ ਦੇ ਮਦਰ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹਸਪਤਾਲ ਚੋਂ। ਆ ਹੁਣ ਛੁੱਟੀ ਕਰਾਈ ਉਹਨੇ, ਗੂਗਲ ਪੇ ਉੱਤੇ ਬਿੱਲ ਦਿੱਤਾ ਉਹਨੇ। ਇਹ ਹਾਲਾਤ ਨੇ ਲੋਕਾਂ ਦੇ, ਅੱਜ ਦੇ ਘਰ ਰਾਸ਼ਨ ਰਖਾਇਆ।
ਤਕੜੇ ਰਹੋ ਤੁਸੀਂ।
ਲੋਕ ਸਾਡੇ ਕੋਲ ਸਮਾਨ ਮੰਗਦੇ ਨੇ ਤਾਂ ਸਾਡੇ ਗਲ ਪੈਣ ਤੱਕ ਵੀ ਜਾਂਦੇ, ਸਾਨੂੰ ਕੋਈ ਗੁੱਸਾ ਨਹੀਂ, ਸਾਨੂੰ ਜੁੱਤੀਆਂ ਵੀ ਮਾਰ ਲੈਣ, ਮਤਲਬ ਇਹ ਸਾਨੂੰ ਲਿਖਾਉਂਦੇ ਨੇ ਅਗਲੇ ਦਿਨ, ਮਤਲਬ ਅਸੀਂ ਲਿਆ ਕੇ ਦਿੰਦੇ ਆ।
ਤੁਸੀਂ
ਬਟ ਇਹ ਹੁੰਦਾ ਵੀ ਉਦੋਂ ਲੋਕਾਂ ਨੂੰ ਕਾਹਲ ਪੈ ਜਾਂਦੀ, ਹੁਣੇ ਦੋ ਹੁਣੇ ਦੋ, ਮਤਲਬ ਇਹ ਹਾਲਾਤ ਬਣੇ ਨੇ ਯਾਰ ਇਹਨਾਂ ਲੋਕਾਂ ਦੇ, ਇਹ ਹਾਲਾਤ ਬਣੇ ਨੇ ਇਹਨਾਂ ਲੋਕਾਂ ਦੇ। ਰੱਬ ਵੀ ਅੰਤ ਲੈਣ ਡਿਆ, ਵੀ ਨਹੀਂ ਹਟਣ ਡਿਆ, ਮਤਲਬ ਲੋਕ ਕੋਠੇ ਚੜ੍ਹਨ ਤੋਂ ਡਰਦੇ ਨੇ ਯਾਰ। ਰੱਬਾ ਤੂੰ ਹੀ ਤਰਸ ਖਾ ਲਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੇਰੀ ਤੇ ਤੁਹਾਨੂੰ ਇੱਕ ਬੇਨਤੀ ਹੈ, ਜੋ ਮਰਜ਼ੀ ਕੋਈ ਕਹੀ ਜਾਵੇ, ਸੇਵਾ ਨਾ ਛੱਡਿਓ।
ਨਹੀਂ, ਤੁਹਾਡਾ ਵੀ ਤੁਸੀਂ
ਮੈਨੂੰ ਅੱਜ ਅੱਜ ਮੈਨੂੰ ਕਿਸੇ ਦਾ ਫੋਨ ਆਇਆ, ਅਸੀਂ ਬਾਹਰੋਂ ਸਮਾਨ ਭੇਜਣਾ ਜੀ, ਇੱਥੋਂ ਸਾਡਾ ਬੰਦਾ ਦੇਗਾ, ਰਾਹ 'ਚ ਲੋਕੀ ਖੋਹ ਲੈਂਦੇ ਨੇ, ਤੇ ਮੈਂ ਕਹਿੰਦੇ ਬਦਲੇ ਸੇਵਾ ਛੱਡ ਦਈਏ।
ਹੂੰ
ਅਸੀਂ ਹਾਲਾਤ ਇਹ ਨੇ, ਅਸੀਂ ਸਮਾਨ ਲੈ ਕੇ ਆਉਂਦੇ, ਗੱਡੀ ਦੇ ਵਿੱਚੋਂ ਕਿਸੇ ਨੇ ਘਿਓ ਦਾ ਪੀਪਾ ਕੱਢ ਲਿਆ, ਕੀ ਉਹਦੇ ਗਲ ਪੈ ਜਾਈਏ ਯਾਰ, ਫਿਰ ਕੀ ਆ।
ਅੱਜ ਵੀ ਹੋਇਆ ਸਮਾਨ ਕੱਢ ਲਿਆ ਤੇ ਕੁਛ
ਹੂੰ
ਇਦਾਂ ਦੇ ਹਰ ਤਰ੍ਹਾਂ ਦੇ ਲੋਕ ਬੈਠੇ ਨੇ ਵਿੱਚ।
ਵੀਰ ਜੀ, ਉਨੱਤੀ ਤਰੀਕ ਤੋਂ ਉਨੱਤੀ ਤਰੀਕ ਤੋਂ ਜਦੋਂ ਦਾ ਆਪਣੇ ਇੱਥੇ ਪਾਣੀ ਆਇਆ ਨਾ, ਉਨੱਤੀ ਤਰੀਕ ਤੋਂ ਵੀਰ ਮਨਪ੍ਰੀਤ ਮੰਨਾ ਜੀ ਸਾਡੇ ਨਾਲ ਸੇਵਾ ਕਰਨ ਦੇ ਤੇ ਦੇਰ ਦੇਰ ਰਾਤ ਇਹ ਨਹੀਂ ਵੇਂਦੇ ਵੀ ਦਿਨ ਆ ਰਾਤ ਆ, ਸਾਨੂੰ ਹਨੇਰਾ ਹੋ ਜਾਣਾ ਸੀ, ਅੰਮ੍ਰਿਤਸਰ ਵਾਪਸ ਜਾਣਾ, ਜਿੰਨਾ ਤੱਕ ਇੱਥੇ ਸੇਵਾ ਚੱਲਦੀ ਹੈ ਵੀਰ ਜੀ ਆਪ ਸਾਡੇ ਨਾਲ ਚੱਲਣ ਦੇ। ਸਾਡਾ ਬਹੁਤ ਸਾਥ ਦਿੱਤਾ ਇਹਨਾਂ ਨੇ, ਵੀਰ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਦਿਲੋਂ ਧੰਨਵਾਦ ਆ। ਅਸੀਂ ਤੇ ਧੰਨਵਾਦ ਕਰ ਵੀ ਨਹੀਂ ਸਕਦੇ ਵੀਰ ਦਾ, ਜਿੰਨੀ ਇਹਨੇ ਵੀਰ ਨੇ ਸਾਡੀ ਸੇਵਾ ਕੀਤੀ ਹੈ ਨਾ, ਸਾਰੇ ਲੋਕਾਂ ਦੀ ਸੇਵਾ ਕੀਤੀ ਹੈ। ਵੀਰ ਜੀ, ਲਾਗੇ ਲਾਗੇ ਪਿੰਡਾਂ 'ਚ ਅਸੀਂ ਰਾਸ਼ਨ ਪਕਾ ਕੇ ਦੇਣ ਡਏ ਆ, ਇੱਥੋਂ ਚਾਲੀ ਪੰਜਾਹ ਪਿੰਡਾਂ ਨੂੰ ਰਾਸ਼ਨ ਜਾਣ ਡਿਆ। ਇਹ ਵੀਰ, ਇਸ ਵੀਰ ਦੇ ਬਦੌਲਤ, ਵੀਰ ਦੇ ਬਦੌਲਤ ਜਾ ਰਿਹਾ, ਇਹ ਵੀਰ ਦੀ
ਭਾਜੀ, ਤੁਹਾਡੀ ਹੌਸਲੇ ਨਾਲ ਤਾਂ ਅਸੀਂ ਤੁਰੇ ਹਾਂ ਸਾਰੇ,
ਇਹ
ਬਦੌਲਤ ਜਾ ਰਿਹਾ।
ਇਹਨਾਂ ਦੇ ਹੌਸਲੇ ਨਾਲ ਤੁਰੇ ਹਾਂ ਜੀ।
ਭਾਜੀ ਪਿੰਡ ਤੇ ਕੀ ਆ, ਇਲਾਕਾ ਜਿਹੜਾ ਨਾ ਰਿਣੀ ਰਹੇਗਾ।
ਇਹਨਾਂ ਦਾ ਰਹਿਣੇ ਰਹੂਗਾ
ਸਾਡਾ ਪਿੰਡ ਕੀ, ਅਸੀਂ ਇਹ ਨਾਨਕਪੁਰੇ ਦੇ ਆ। ਆ ਰੋਬਨ ਮੇਰਾ ਭਤੀਜਾ ਪੂਰੀ ਟੀਮ ਦੇ ਨਾਲ ਇਹ ਸਾਡਾ ਸਾਥ ਦਿੰਦੇ ਆ। ਮਨਦੀਪ ਮ- ਵੀਰ ਜੀ ਸਾਡੇ ਵੱਡੇ ਭਾਜੀ ਆ, ਮੰਨਾ ਭਾਜੀ, ਪਰ ਇਹਨਾਂ
ਸਾਰਾ ਝੋਨਾ ਇਹਨਾਂ ਦਾ
ਮੇਰੀ ਇੱਕ
ਦੇ ਅਸੀਂ ਇਲਾਕਾ
ਵਿਕਦਾ
ਬੇਨਤੀ ਆ ਸਾਰਿਆਂ ਨੂੰ ਕਿ ਲੋਕਾਂ ਨੂੰ ਬਹੁਤ ਆਸਾਂ ਨੇ, ਕਿਤੇ ਕਿਸੇ ਦੀ ਕੋਈ ਰਹਿ ਵੀ ਗਈ ਤੇ ਮਾਫ ਕਰ ਦਿਓ ਭਰਾਵਾ, ਮਾਫ ਕਰ ਦਿਓ।
ਰਿਣੀ ਰਹੇਗਾ। ਤੇ ਹੁਣ ਲੋਕੀ ਇਹ ਜੇ ਕੋਈ ਕਰਦਾ ਕਰੇ, ਅਸੀਂ ਬਿਲਕੁਲ ਜਿੱਥੇ ਆਖਣਗੇ ਉੱਦਾਂ ਚੱਲਾਂਗੇ ਜੇ ਹਿਸਾਬ ਨਾਲ, ਪਰ ਜੋ ਇਹਨਾਂ ਕੀਤਾ ਅਸੀਂ ਰਿਣੀ ਰਹਾਂਗੇ, ਇਲਾਕਾ ਰਿਣੀ ਰਹਾਂਗੇ ਰਹੇਗਾ। ਅਸੀਂ ਹਰ ਪਿੰਡ ਜੋ ਚੀਜ਼ ਲੋੜ ਆ ਲੋੜਵੰਦ ਪਹੁੰਚਾ ਰਹੇ ਹਾਂ। ਅਜੇ ਵੀ ਜੇ ਕੋਈ ਸਮੱਸਿਆ ਹੋਵੇ, ਬਾਕੀ ਅਸੀਂ ਬਿਲਕੁਲ ਤੁਹਾਡੇ ਨਾਲ ਆ ਭਾਜੀ, ਕੋਈ ਇਹੋ ਜਿਹੀ ਗੱਲ
ਤੁਹਾਡੇ ਹੌਸਲੇ ਨਾਲ ਤਾਂ ਸਾਰੇ ਵੇਖੋ,
ਹੂੰ ਪਰ ਮੈਂ ਤੁਹਾਨੂੰ ਵੀ ਇਹ ਕਹੂੰਗਾ ਮੰਨਾ ਭਾਜੀ, ਚੜ੍ਹਦੀ ਕਲਾ 'ਚ ਰਹੋ।
ਆਪਾਂ ਨਹੀਂ ਕੋਈ ਦਿਲ ਤੇ ਲਾਉਣੀ ਕਿਤੋਂ।
ਇਹ ਵੀਰ ਦੇਖੋ, ਜੇ ਸਫਾਈ ਕਰਮਚਾਰੀ ਜਿਨ੍ਹਾਂ ਦੇ ਘਰ ਮਸਾਂ ਪਲਦੇ ਐ, ਤੁਹਾਡੇ ਘਰ ਦੀਆਂ ਸਫਾਈਆਂ ਕਰਨ ਵਾਲੇ ਆ ਕੇ ਖੜ ਗਏ ਨੇ, ਤਾਂ ਇਸ ਤੋਂ ਵੱਡੀ ਚੜ੍ਹਦੀ ਕਲਾ ਕੁਛ ਨਹੀਂ ਹੋ ਸਕਦੀ।
ਇਹ ਭਾਜੀ ਸੁੱਖ ਸੰਧੂ ਭਾਜੀ ਆ ਤੇੜੇ ਤੋਂ, ਸੁੱਖ ਸੰਧੂ ਭਾਜੀ ਤੇੜੇ ਤੋਂ ਆ, ਜਿੱਦਣ ਦੇ ਹੜ੍ਹ ਆਏ ਆ ਉਨੱਤੀ ਤਰੀਕ ਦੇ, ਉਦਣ ਦੇ ਇਹ ਵੀ ਨਾਲ ਸਾਡੇ ਸੇਵਾ ਕਰਨ ਡਏ ਆ।
ਜੀ। ਹੂੰ
ਸੁੱਖ ਸੰਧੂ ਭਾਜੀ ਤੇੜੇ ਤੋਂ, ਇਹਨਾਂ ਨਾਲ ਐਨ ਆਰ ਆਈ ਵੀਰ ਬੜੇ ਜੁੜੇ ਆ,
ਸਾਰੇ ਭਾਜੀ ਆਪਣਾ ਬਹੁਤ, ਮੈਂ ਤੇ ਆਸ਼ੂ ਹੋਣਾ
ਸਾਰੇ ਆਪਣਾ
ਬਹੁਤ ਸਹਿਯੋਗ ਦੇਣ ਡਏ ਆ,
ਦਾ ਧੰਨਵਾਦ ਕਰਦਾ,
ਇਹਨਾਂ ਦਾ ਸਾਰਿਆਂ ਨੂੰ ਜ਼ਿਆਦਾ ਧੰਨਵਾਦ ਇਹਨਾਂ ਦਾ,
ਬਹੁਤ ਧੰਨਵਾਦ ਆ।
ਆਪ ਲੇਬਰ ਕਰਦੇ ਆ ਸਾਰੀ ਇਹਨਾਂ ਦੀ ਟੀਮ ਹਨਾ, ਮਤਲਬ ਸਵੇਰ ਤੋਂ ਸ਼ਹਿਰ ਦੀ
ਤੇ ਇਹਨਾਂ ਤੋਂ ਵੱਡਾ ਕੌਣ ਹੈ?
ਇੰਸਪੀਰੇਸ਼ਨ ਹੀ ਆ।
ਸਫਾਈ ਕਰਦੇ ਆ, ਜੋ ਸਾਡੇ ਵਰਗੇ ਲੋਕ ਗੰਦ ਮਚਾਉਂਦੇ ਉਹਨੂੰ ਸਾਫ਼ ਕਰਦੇ ਆ।
ਹੂੰ
ਤੇ ਅੱਜ ਫਿਰ ਮੈਨੂੰ ਤਿੰਨਾਂ ਦਿਨਾਂ ਤੋਂ ਫੋਨ ਕਰਨ ਡਿਆ ਕਿ ਮੈਂ ਭਾਈ ਸਮਾਨ ਲੈ ਕੇ ਆਉਣਾ, ਮੈਂ ਸਮਾਨ ਲੈ ਕੇ ਆਉਣਾ।
ਇਹਨਾਂ ਦੇ ਰਹਿਣੀ ਹੈ ਜੀ, ਇਹਨਾਂ ਦੇ।
ਬਹੁਤ ਧੰਨਵਾਦ ਤੁਹਾਡਾ ਭਾਜੀ, ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਜਿਹੜੇ ਤੁਹਾਡੇ
ਨਹੀਂ ਜੀ, ਧੰਨਵਾਦ ਕਰਾਂ ਜੀ, ਇਹ ਸਾਰੇ ਟੀਮ ਦਾ
ਸਾਰੀ ਟੀਮ ਆ ਜਾਓ ਯਾਰ ਇੱਧਰ।
ਤੁਹਾਡੇ ਤੁਹਾਡੇ ਨਾਲ ਆਏ ਆ ਇਹ ਵੀਰ ਹੋਣੇ ਸਾਰੇ।
ਸਹਿਯੋਗ ਆ।
ਇਹਨਾਂ ਦਾ ਸਤਿਕਾਰ ਕਰਿਆ ਕਰੋ, ਇਹਨਾਂ ਦੀ ਇੱਜ਼ਤ ਕਰਿਆ ਕਰੋ, ਘਰੇ ਆਇਆਂ ਨੂੰ ਪਾਣੀ ਪਿਆਇਆ ਕਰੋ, ਚਾਹ ਪਿਆਇਆ ਕਰੋ। ਇਹਨਾਂ ਕਰਕੇ ਹੀ ਅਸੀਂ ਲੋਕ, ਜੇ ਅਸੀਂ ਕੋਠੀਆਂ 'ਚ, ਹੋਟਲਾਂ 'ਚ ਬੈਠੇ ਆ, ਅਸੀਂ ਕੈਫਿਆਂ 'ਚ ਜਾ ਕੇ ਕੌਫੀਆਂ ਪੀ ਰਹੇ ਆ, ਜੋ ਗੰਦ ਤੁਸੀਂ ਫੈਲਾਉਂਦੇ ਹੋ ਇਕੱਠਾ ਇਹ ਕਰਦੇ ਇਹ ਲੋਕ ਨੇ। ਇਹਨਾਂ ਦੇ ਤਾਂ ਇਹਨਾਂ ਦੇ ਪੈਰ ਚੁੰਮਣੇ ਚਾਹੀਦੇ ਇਹਨਾਂ ਲੋਕਾਂ ਦੇ, ਇਹ ਅਸਲ ਨਾਇਕ ਨੇ ਇਹ। ਜੇ ਇਹ ਨਾ ਹੋਣ ਤੇ ਦਸਾਂ ਦਿਨਾਂ 'ਚ ਤੁਹਾਨੂੰ ਪਤਾ ਲੱਗ ਜੂ ਤੁਹਾਡਾ ਹਾਲ ਕੀ ਹੁੰਦਾ। ਔਰ ਜੇ ਇਹ ਲੋਕ ਆਏ ਨੇ, ਅਸੀਂ ਸਾਰਿਆਂ ਦਾ ਧੰਨਵਾਦੀ ਹਾਂ। ਪੂਰੀ ਦੁਨੀਆ ਸਾਥ ਦੇ ਰਹੀ ਹੈ, ਜਿੱਥੇ ਜਿੱਥੇ ਪੰਜਾਬੀ, ਦੁਨੀਆ ਮਤਲਬ ਪੰਜਾਬੀ, ਜਿੱਥੇ ਜਿੱਥੇ ਪੰਜਾਬੀ ਵਸਦਾ ਉਹ ਸਾਥ ਦੇ ਰਿਹਾ। ਐਨ ਆਰ ਆਈ ਵੀਰ ਬਹੁਤ ਸਾਥ ਦੇ ਰਹੇ ਆ, ਸਾਰੇ ਭਰਾ, ਜਿਹਦਾ ਜਿੰਨਾ ਸਰਦਾ ਉਦੋਂ ਵੱਧ ਹੀ ਕਰ ਰਿਹਾ ਹਰ ਕੋਈ। ਔਰ ਇਹ ਵੀਰ ਜਦੋਂ ਆ ਕੇ ਖੜੇ ਆ, ਹੌਸਲਾ, ਚੜ੍ਹਦੀ ਕਲਾ 'ਚ ਰਹੋ, ਜਕਾਰਾ ਲਾਓ ਯਾਰ ਚੜ੍ਹਦੀ ਕਲਾ ਦੇ ਵਿੱਚ।
ਬੋਲੇ ਸੋ ਨਿਹਾਲ।
ਸੋ ਇਸੇ ਇਹੀ ਸੁਨੇਹੇ, ਇਹੀ ਭਾਵੇਂ ਦਿੱਕਤ ਜਾਂ ਮੀਂਹ ਵਰਦਾ ਪਿਆ ਉੱਤੋਂ, ਜਿਵੇਂ ਮੰਨਾ ਭਾਜੀ ਨੇ ਕਿਹਾ ਲੋਕ ਛੱਤਾਂ ਤੇ ਬੈਠੇ ਆ, ਪਰ ਇਹੀ ਇਹ ਸੁਨੇਹਾ ਪੰਜਾਬ ਤੋਂ ਇਹ ਹੈ ਕਿ ਡੋਲਣਾ ਨਹੀਂ ਅਸੀਂ, ਅਸੀਂ ਤਕੜੇ ਹੋ ਕੇ ਲੜਾਂਗੇ ਇਸ ਇਸ ਸਥਿਤੀ ਦੇ ਨਾਲ, ਇਸ ਸਿਚੁਏਸ਼ਨ ਨਾਲ। ਪਹਿਲਾਂ ਵੀ ਬਿਪਤਾ ਪਈਆਂ ਸਾਡੇ ਤੇ, ਪਹਿਲਾਂ ਕਿਹੜਾ ਨਹੀਂ ਪਈਆਂ, ਕੋਈ ਪਹਿਲੀ ਵਾਰ ਤਾਂ ਹੈ ਨਹੀਂ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ ਸਿਮਰਨਜੋਤ ਸਿੰਘ ਮੱਕੜ, ਐਸਐਮਟੀਵੀ।